ਸ਼ਹੀਦੋ ਤੁਹਾਡੀ ਸੋਚ ਤੇ,
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਇਨਕਲਾਬ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸਾਮਰਾਜਵਾਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੰਨਵਾਦ ਜੀ। ਦਰਸ਼ਨ ਤਿਉਣਾ ਜੀ ਆ ਗਏ, ਕਿਉਂਕਿ ਉਹਨਾਂ ਨੇ ਜਾਣਾ ਕਿਸੇ ਪ੍ਰੋਗਰਾਮ ਤੇ। ਦਰਸ਼ਨ ਤਿਉਣਾ ਜੀ ਆ ਗਏ ਤਾਂ ਮੈਂ ਉਹਨਾਂ ਨੂੰ ਬੇਨਤੀ ਕਰਨੀ ਆ ਸਭ ਤੋਂ।
ਬਹੁਤ ਹੀ ਸਤਿਕਾਰ ਸਤਿਕਾਰ ਸਾਥੀਓ, ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਵਾਲੇ ਮਹਾਨ ਇਨਸਾਨੋ, ਇੱਕ ਛੋਟਾ ਜਿਹਾ ਗੀਤ ਹੈ ਭਗਤ ਸਿੰਘ ਦੀ ਯਾਦ 'ਚ ਮੈਂ ਲਿਖਿਆ, ਤੁਹਾਡੇ ਸਾਹਮਣੇ ਪੇਸ਼ ਕਰ ਰਿਹਾ। ਉਮੀਦ ਹੈ ਤੁਹਾਨੂੰ ਚੰਗਾ ਲੱਗੇ। ਸੁਣੋ ਕੌਮ ਦੇ ਵਾਰਸੋ ਗੱਲ ਮੇਰੀ, ਸੁਣੋ ਕੌਮ ਦੇ ਵਾਰਸੋ ਗੱਲ ਮੇਰੀ, ਪਿਆਰ ਵਤਨ ਦਾ ਦਿਲੇ ਵਸਾਈ ਰੱਖੋ। ਮਾੜਾ ਦੇਸ਼ ਨਾ ਮਾੜੇ ਕੁਝ ਲੋਕ ਹੁੰਦੇ, ਮਾੜਾ ਦੇਸ਼ ਨਾ ਮਾੜੇ ਕੁਝ ਲੋਕ ਹੁੰਦੇ, ਜੋਤ ਏਕੇ ਦੀ ਸਦਾ ਜਗਾਈ ਰੱਖੋ। ਖਾ ਕੇ ਸੀਨੇ ਤੇ ਗੋਲੀਆਂ ਮੁੱਲ ਤਾਰੋ, ਖਾ ਕੇ ਸੀਨੇ ਤੇ ਗੋਲੀਆਂ ਮੁੱਲ ਤਾਰੋ, ਜਾਤਾਂ ਪਾਤਾਂ ਦੇ ਭੇਤ ਮਿਟਾਈ ਰੱਖੋ। ਲੜਨਾ ਬਾਜਾਂ ਦੇ ਨਾਲ ਸਿੱਖ ਜਾਣ ਚਿੜੀਆਂ, ਲੜਨਾ ਬਾਜਾਂ ਦੇ ਨਾਲ ਸਿੱਖ ਜਾਣ ਚਿੜੀਆਂ, ਦਰਸ਼ਨ ਪੱਲੜੇ ਅਣਖ ਨੂੰ ਪਾਈ ਰੱਖੋ, ਤੁਸੀਂ ਪੱਲੜੇ ਅਣਖ ਨੂੰ ਪਾਈ ਰੱਖੋ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਲੈ ਲਿਓ ਆਜ਼ਾਦੀ ਤੁਸੀਂ ਗੋਰੀ ਸਰਕਾਰ ਕੋਲੋਂ, ਮੇਰੇ ਵਾਂਗੂ ਜਾਨ ਨੂੰ ਤਲੀ ਤੇ ਧਰ ਕੇ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ।
ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ। ਗੋਰਿਆਂ ਦੇ ਪਿੱਛੋਂ ਕੁਝ ਕਾਲੇ ਅੰਗਰੇਜ਼ਾਂ ਨਾਲ ਲੜਨਾ ਪਊਗਾ ਸਾਨੂੰ ਹੱਕ ਲੈਣ ਲਈ। ਕਬਰਾਂ ਤੇ ਮਹਿਲ ਬਣਾਉਣੇ ਇਹਨਾਂ ਬੇਈਮਾਨਾਂ, ਧਰਮ ਲੜਾਉਣੇ ਗੱਦੀਆਂ ਤੇ ਬਹਿਣ ਲਈ। ਕਬਰਾਂ ਤੇ ਮਹਿਲ ਬਣਾਉਣੇ ਇਹਨਾਂ ਬੇਈਮਾਨਾਂ, ਧਰਮ ਲੜਾਉਣੇ ਗੱਦੀਆਂ ਤੇ ਬਹਿਣ ਲਈ। ਮਿਹਨਤਾਂ ਦੇ ਰਾਹ ਖੋਹ ਲੈਣੇ ਜਰਵਾਣਿਆਂ ਤੋਂ, ਮਿਹਨਤਾਂ ਦੇ ਰਾਹ ਖੋਹ ਲੈਣੇ ਜਰਵਾਣਿਆਂ ਤੋਂ, ਹੋ ਮਿਹਨਤਾਂ ਦੇ ਰਾਹ ਖੋਹ ਲੈਣੇ ਜਰਵਾਣਿਆਂ ਤੋਂ। ਹੱਸ ਹੱਸ ਜਾਂ ਫਿਰ ਤਸੀਹੇ ਝੱਲ ਕੇ, ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਅਸੀਂ ਜਿਵੇਂ ਬੰਬਾਂ ਨਾਲ ਮਾਰਿਆ ਕਿਸੇ ਨੂੰ ਨਹੀਂ, ਧੀਆਂ ਭੈਣਾਂ ਵੱਲ ਕਦੇ ਅੱਖ ਚੁੱਕੀ ਐ। ਅਸੀਂ ਜਿਵੇਂ ਬੰਬਾਂ ਨਾਲ ਮਾਰਿਆ ਕਿਸੇ ਨੂੰ ਨਹੀਂ, ਧੀਆਂ ਭੈਣਾਂ ਵੱਲ ਕਦੇ ਅੱਖ ਚੁੱਕੀ ਐ। ਪੰਛੀਆਂ ਲਈ ਹੱਦ ਨਹੀਂ, ਸੂਰਮਿਆਂ ਲਈ ਪੱਜ ਨਹੀਂ। ਪੰਛੀਆਂ ਲਈ ਹੱਦ ਨਹੀਂ, ਸੂਰਮਿਆਂ ਲਈ ਪੱਜ ਨਹੀਂ। ਸ਼ੇਰਾਂ ਅੱਗੇ ਸਦਾ ਸਰਕਾਰ ਝੁਕੀ ਐ, ਸ਼ੇਰਾਂ ਅੱਗੇ ਸਦਾ ਸਰਕਾਰ ਝੁਕੀ ਐ। ਖੁਸ਼ੀਆਂ ਦੇ ਹੰਝੂ ਅਜੇ ਰੱਖ ਥੋੜਾ ਸਾਂਭ ਕੇ ਤੂੰ, ਖੁਸ਼ੀਆਂ ਦੇ ਹੰਝੂ ਅਜੇ ਰੱਖ ਥੋੜਾ ਸਾਂਭ ਕੇ ਤੂੰ, ਵੰਡ ਦੇਵੀਂ ਵੀਰਾਂ ਨੂੰ ਜੋ ਬਹਿ ਗਏ ਢਲ ਕੇ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਮਰੀਆਂ ਜ਼ਮੀਰਾਂ ਨਾਲ ਬਹੁਤਾ ਨੀ ਜਿਉਂ ਹੁੰਦਾ, ਮਰੀਆਂ ਜ਼ਮੀਰਾਂ ਨਾਲ ਬਹੁਤਾ ਨੀ ਜਿਉਂ ਹੁੰਦਾ, ਉਹ ਫਾਂਸੀ ਦੇ ਰੱਸਿਆਂ ਨਾਲ ਪਾਉਣ ਯਾਰੀਆਂ। ਸਿੱਖ ਲੈਣ ਕੁਝ ਕੁ ਤਾਂ ਉਹਨਾਂ ਕੋਲੋਂ ਮਾਏ ਉਹ, ਚੱਲੀਆਂ ਜਿਨ੍ਹਾਂ ਦੇ ਖੋਪਰਾਂ 'ਚ ਆਰੀਆਂ, ਚੱਲੀਆਂ ਜ ਚੱਲੀਆਂ ਜਿਨ੍ਹਾਂ ਦੇ ਖੋਪਰਾਂ ਤੇ ਆਰੀਆਂ। ਦੇਸ਼ ਲਈ ਮਰਿਆਂ ਦਾ ਮੁੱਲ ਕੌਮਾਂ ਪਾਉਂਦੀਆਂ ਨੇ, ਦੇਸ਼ ਲਈ ਮਰਿਆਂ ਦਾ ਮੁੱਲ ਕੌਮਾਂ ਪਾਉਂਦੀਆਂ ਨੇ। ਅੱਜ ਉਹ ਨਹੀਂ ਤਾਂ ਕੱਲ ਭਲਕੇ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਮੇਰੀ ਸੋਚ ਨੂੰ ਜਿਉਂਦਾ ਰੱਖ ਲੈਣ ਰਲ ਕੇ। ਲੈ ਲਿਓ ਆਜ਼ਾਦੀ ਤੁਸੀਂ ਗੋਰੀ ਸਰਕਾਰ ਕੋਲੋਂ, ਮੇਰੇ ਵਾਂਗੂ ਜਾਨ ਨੂੰ ਤਲੀ ਤੇ ਧਰ ਕੇ। ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ, ਦੇ ਦੇ ਸੁਨੇਹਾ ਦੇਸ਼ ਵਾਸੀਆਂ ਨੂੰ ਮਾਏ। ਇਨਕਲਾਬ ਜ਼ਿੰਦਾਬਾਦ।
ਜਿੰਦਾਬਾਦ।
ਮਿਹਰਬਾਨੀ, ਸ਼ੁਕਰੀਆ।
ਡਾਕਟਰ ਹਰਬੰਸ ਕੌਰ।
ਭਗਤ ਸਿੰਘ ਸੀ ਦੂਜਾ ਨਾਂ ਕੁਰਬਾਨੀ ਦਾ, ਦੇਸ਼ ਕੌਮ ਤੋਂ ਵਾਰੀ ਹੋਈ ਜਵਾਨੀ ਦਾ। ਇੱਕ ਨਜ਼ਮ ਪੇਸ਼ ਕਰਦੇ ਹਾਂ, ਸਰਦਾਰ ਭਗਤ ਸਿੰਘ। ਆਜ਼ਾਦੀ ਦਾ ਬੂਟਾ ਫੁੱਲਾਂ ਖਿੜਿਆ, ਦੇ ਰਿਹਾ ਜੋ ਸੰਘਣੀ ਛਾਇਆ, ਇਸ ਦੀਆਂ ਜੜ੍ਹਾਂ 'ਚ ਖੂਨ ਛਿੜਕ ਕੇ ਭਗਤ ਸਿੰਘ ਨੇ ਹੱਥੀਂ ਲਾਇਆ। ਭਗਤ ਸਿੰਘ ਦੇ ਸ਼ਹੀਦੀ ਦਿਵਸ ਤੇ ਪ੍ਰਣ ਕਰੀਏ ਅੱਜ ਸਾਰੇ, ਰੱਖਾਂਗੇ ਇਸ ਨੂੰ ਹਰਿਆ ਭਰਿਆ, ਵਾਰਾਂਗੇ ਸੁੱਖ ਸਾਰੇ। ਕ੍ਰਾਂਤੀਕਾਰੀ ਵਿਚਾਰ ਜੋ ਉਸਨੇ ਚਿੱਠੀਆਂ ਦੇ ਵਿੱਚ ਲਿਖੇ, ਖੇਤਾਂ ਵਿੱਚ ਬੰਦੂਕਾਂ ਬੀਜਣਾ ਕੋਈ ਭਗਤ ਸਿੰਘ ਤੋਂ ਸਿੱਖੇ। ਅਸੈਂਬਲੀ ਵਿੱਚ ਜੋ ਬੰਬ ਸੁੱਟਿਆ, ਕੋਈ ਗੱਲ ਨਾ ਕੀਤੀ ਪੁੱਠੀ, ਇਨਕਲਾਬ ਦੇ ਨਾਅਰਿਆਂ ਦੇ ਨਾਲ ਧਰਤੀ ਸੀ ਕੰਬ ਉੱਠੀ। ਸ਼ਹੀਦ ਆਜ਼ਮ ਭਗਤ ਸਿੰਘ ਨੇ ਜੋ ਕੁਝ ਕਰ ਦਿਖਲਾਇਆ, ਅੰਗਰੇਜ਼ਾਂ ਦੇ ਕੰਨ ਖੋਲ੍ਹਣ ਦਾ ਕੰਮ ਉਸਦੇ ਹਿੱਸੇ ਆਇਆ। ਜਲਿਆਂ ਵਾਲੇ ਬਾਗ ਦੀ ਮਿੱਟੀ ਉੱਥੋਂ ਸੀ ਚੁੱਕ ਲਿਆਇਆ, ਖੂਨ ਦਾ ਬਦਲਾ ਖੂਨ ਹੈ ਹੁੰਦਾ, ਉਸਨੇ ਵਾਰ-ਵਾਰ ਦੁਹਰਾਇਆ। ਆਪਣੇ ਵੀਰ ਸਰਾਭੇ ਦੀ ਫੋਟੋ ਉਹ ਜੇਬ ਵਿੱਚ ਸੀ ਰੱਖਦਾ, ਨਿੱਕੀ ਉਮਰੇ ਸ਼ਹੀਦ ਹੋ ਗਿਆ ਜੋ ਅੱਗ ਵਾਂਗ ਸੀ ਭਖਦਾ। ਆਖਰੀ ਵਕਤ ਵਾਰਡਨ ਕਹਿੰਦਾ, ਮੇਰੀਆਂ ਨੇ ਫਰਿਆਦਾਂ, ਤੁਰ ਮੇਰੇ ਨਾਲ ਪੜ੍ਹਨੀਆਂ ਛੱਡ ਕੇ ਇਹ ਲੈਨਨ ਦੀਆਂ ਯਾਦਾਂ। ਮੈਂ ਕ੍ਰਾਂਤੀਕਾਰੀ ਭਰਾ ਨੂੰ ਮਿਲ ਰਿਹਾ, ਚੈਨ ਨਾਲ ਜਰਾ ਖੜਨਾ, ਫਿਰ ਜਿੱਧਰ ਕਹੇਗਾ ਚੱਲ ਪਵਾਂਗੇ, ਇੱਕ ਸਫਾ ਰਹਿ ਗਿਆ ਪੜ੍ਹਨਾ। ਫਾਂਸੀ ਚੜ੍ਹਨ ਤੋਂ ਪਹਿਲਾਂ ਉਸਨੇ ਮਾਂ ਨੂੰ ਸੱਚ ਸਮਝਾਇਆ, ਆਖਰੀ ਵੇਲੇ ਮਿਲਣ ਨਾ ਆਈ, ਕਹਿੰਦਾ ਤੇਰਾ ਜਾਇਆ। ਆਪ ਮੁਹਾਰੇ ਕਿਰਨਗੇ ਹੰਝੂ, ਤੈਥੋਂ ਰਹਿ ਨਹੀਂ ਹੋਣਾ, ਤੇਰੀਆਂ ਅੱਖਾਂ ਦੇ ਵਿੱਚ ਤੱਕ ਕੇ ਹੰਝੂ ਮੈਥੋਂ ਸਹਿ ਨਹੀਂ ਹੋਣਾ। ਤੂੰ ਤਕੜੀ ਰਹੀਂ ਮਾਂ ਮੇਰੀਏ, ਵੱਡਾ ਰੱਖੀਂ ਜੇਰਾ, ਇਹਨਾਂ ਚਿੱਟੇ ਬਗਲਿਆਂ ਕੋਲੋਂ ਡਰਦਾ ਨਹੀਂ ਪੁੱਤ ਤੇਰਾ। ਤੇਈ ਸਾਲ ਦੀ ਉਮਰ ਸੀ ਉਸਦੀ, ਗੱਲ ਬੜੀ ਅਜਬ ਹੈ ਕੇਈ, ਤੇ ਜਿਸ ਦਿਨ ਸੀ ਉਹ ਫਾਂਸੀ ਚੜ੍ਹਿਆ, ਉਹ ਵੀ ਤਰੀਕ ਸੀ ਤੇਈ।
ਭਗਤ ਸਿੰਘ ਨੇ ਦੇਸ਼ ਦੀ ਭਗਤੀ ਹੈ ਕਿਵੇਂ ਕਰੀਦੀ ਦੱਸੀ, ਜਾਨ ਵਾਰ ਕੇ ਦੇਸ਼ ਦੀ ਖਾਤਰ ਦਿਲ ਨਾ ਦੀ ਲਾਜ ਉਸ ਰੱਖੀ। ਭਗਤ ਸਿੰਘ ਨੇ ਦੇਸ਼ ਦੀ ਭਗਤੀ ਹੈ ਕਿਵੇਂ ਕਰੀਦੀ ਦੱਸੀ, ਜਾਨ ਵਾਰ ਕੇ ਦੇਸ਼ ਦੀ ਖਾਤਰ ਦਿਲ ਨਾ ਦੀ ਲਾਜ ਉਸ ਰੱਖੀ। ਆਜ਼ਾਦੀ ਦਾ ਬੂਟਾ ਫੁੱਲਾਂ ਖਿੜਿਆ, ਦੇ ਰਿਹਾ ਜੋ ਸੰਘਣੀ ਛਾਇਆ, ਇਸ ਦੀਆਂ ਜੜ੍ਹਾਂ 'ਚ ਖੂਨ ਛਿੜਕ ਕੇ ਭਗਤ ਸਿੰਘ ਨੇ ਹੱਥੀਂ ਲਾਇਆ, ਭਗਤ ਸਿੰਘ ਨੇ ਹੱਥੀਂ ਲਾਇਆ। ਧੰਨਵਾਦ।
ਪ੍ਰਧਾਨਗੀ ਮੈਂਬਰ, ਹਾਜ਼ਰੀਨ ਸਾਥੀਓ, ਆਪ ਸਭ ਨੂੰ ਸਤਿ ਸ੍ਰੀ ਅਕਾਲ। ਕਵਿਤਾ ਤੋਂ ਪਹਿਲਾਂ ਦੋ ਲਾਈਨਾਂ। ਭਗਤ ਸਿਆਂ ਅੱਜ ਗਹੁ ਨਾਲ ਤੱਕੀ ਜਦ ਤੇਰੀ ਤਸਵੀਰ। ਭਗਤ ਸਿਆਂ ਅੱਜ ਗਹੁ ਨਾਲ ਤੱਕੀ ਜਦ ਤੇਰੀ ਤਸਵੀਰ, ਤੇਰੇ ਨੈਣੋਂ ਦਿਸੀ ਛਲਕਦੀ ਦੁਖੀਏ ਭਾਰਤ ਦੀ ਤਕਦੀਰ। ਤੇਰੇ ਨਿੱਕੇ ਪੈਰੀਂ ਸਗਲੇ ਬਣ ਗਈ ਸੰਗਲ ਜਿਹੀ ਜੰਜੀਰ। ਤੇਰੇ ਨਿੱਕੇ ਪੈਰੀਂ ਸਗਲੇ ਬਣ ਗਈ ਸੰਗਲ ਜਿਹੀ ਜੰਜੀਰ। ਹਾਸਿਆਂ ਦੀ ਉਮਰੇ ਤੂੰ ਦਿਸਿਆ ਅੰਤਾਂ ਦਾ ਗੰਭੀਰ, ਅੰਤਾਂ ਦਾ ਗੰਭੀਰ। ਪਤਾ ਹੈ ਜੀ, ਅੱਜ ਤੇਈ ਮਾਰਚ ਦਾ ਮੋਰਚਾ ਮੈਂ ਕਿੰਜ ਸੰਭਾਲਾਂ। ਅੱਜ ਤੇਈ ਮਾਰਚ ਦਾ ਮੋਰਚਾ ਮੈਂ ਕਿੰਜ ਸੰਭਾਲਾਂ। ਇਸ ਕੌਮ ਦੇ ਠੰਡੇ ਲਹੂ ਲਈ ਕਿਹੜੀ ਅੱਗ ਬਾਲਾਂ। ਅੱਜ ਚੇਤੇ ਕਰੀਏ ਭਗਤ ਸਿੰਘ ਦੀਆਂ ਅੰਤਮ ਘੜੀਆਂ, ਉੱਥੇ ਇਨਕਲਾਬ ਦੇ ਨਾਅਰਿਆਂ ਦੀਆਂ ਲੱਗੀਆਂ ਝੜੀਆਂ। ਤਦ ਹੋਈਆਂ ਕੰਧਾਂ ਜੇਲ੍ਹ ਦੀਆਂ ਤਪ ਕੇ ਤੰਦੂਰ, ਜਦ ਭਗਤ ਸਿੰਘ ਸੀ ਹੋ ਰਿਹਾ ਸਾਡੇ ਤੋਂ ਦੂਰ। ਹੱਸ ਹੱਸ ਕੇ ਫਾਂਸੀ ਚੜ੍ਹ ਗਏ ਮਾਵਾਂ ਦੇ ਲਾਲ, ਫਿਰ ਕੰਬੀ ਧਰਤ ਪੰਜਾਬ ਦੀ ਆ ਗਿਆ ਭੁਚਾਲ। ਉਹ ਗੋਰੇ ਕੁੱਤੀ ਕੌਮ ਸੀ ਬੜੇ ਦਿਲ ਦੇ ਖੋਟੇ, ਉਹ ਉਹਨਾਂ ਸੂਰਮਿਆਂ ਦੀਆਂ ਲਾਸ਼ਾਂ ਦੇ ਕਰ ਦਿੱਤੇ ਟੋਟੇ। ਧਰ ਧਰ ਲਾਸ਼ਾਂ ਧਰ ਲਾਸ਼ਾਂ ਵਿੱਚ ਟਰੱਕ ਦੇ ਤੁਰੇ ਰਾਤੋਂ ਰਾਤ, ਜਦ ਸੌਂ ਗਏ ਸੂਰਜ ਦਿਨ ਬੜਾ ਰੋਈ ਪ੍ਰਭਾਤ। ਲੈ ਨਿਕਲੇ ਚੋਰਾਂ ਵਾਂਗ, ਲੈ ਨਿਕਲੇ ਚੋਰਾਂ ਵਾਂਗ ਬੜੇ ਰੋਈ ਪ੍ਰਭਾਤ। ਲੈ ਨਿਕਲੇ ਚੋਰਾਂ ਵਾਂਗ ਬੜਾ ਰੋਈ ਪ੍ਰਭਾਤ।
ਸਤਲੁਜ ਦੀ ਹਿੱਕ ਤੇ ਰੱਖ ਗਏ ਪਾ ਤੇਲ ਸੀ ਸਾੜੇ, ਲੈ ਨਿਕਲੇ ਚੋਰਾਂ ਵਾਂਗ ਡਰੇ ਪੈ ਗਏ ਪੁਆੜੇ। ਜਿੱਥੇ ਜੰਗ ਸਭਰਾਵਾਂ ਦੀ ਲੜੀ, ਇਹ ਉਹ ਥਾਂ ਸੀ। ਜਿੱਥੇ ਜੰਗ ਸਭਰਾਵਾਂ ਦੀ ਲੜੀ, ਇਹ ਉਹ ਥਾਂ ਸੀ। ਅਣਗਿਣਤ ਸ਼ਹੀਦ ਸੰਭਾਲ ਕੇ ਬੈਠੀ ਧਰਤੀ ਮਾਂ ਸੀ। ਸ਼ਾਮ ਸਿੰਘ ਅਟਾਰੀ ਵੀ ਉਸੇ ਥਾਂ ਫਤਿਹ ਗੁਜਾ ਗਏ, ਸਤਲੁਜ ਦੇ ਸਾਹਮਣੇ ਜੂਝ ਕੇ ਜਿੰਦ ਲੇਖੇ ਲਾ ਗਏ। ਰਲ ਗਏ ਸ਼ਹੀਦਾਂ ਸੰਗ ਸੀ ਤਿੰਨ ਹੋਰ ਸ਼ਹੀਦ, ਮਿੱਟੀ ਦੇ ਤੇਲ ਨੇ ਲਿਖ ਧਰੀ ਸੰਸਕਾਰ ਰਸੀਦ। ਸੰਸਕਾਰ 'ਚ ਸ਼ਾਮਲ ਹੋਈ ਸੀ ਸਾਰੀ ਕਾਇਨਾਤ, ਸੰਸਕਾਰ 'ਚ ਸ਼ਾਮਲ ਹੋਈ ਸੀ ਸਾਰੀ ਕਾਇਨਾਤ। ਮਾਵਾਂ ਨੂੰ ਵਾਜਾਂ ਮਾਰਦੀ ਰਹੀ ਕਾਲੀ ਰਾਤ। ਪੱਤੇ ਹੀ ਸਾਜ਼ ਵਜਾ ਗਏ, ਹਵਾ ਸੋਹਿਲਾ ਪੜ ਗਈ। ਪੱਤੇ ਹੀ ਸਾਜ਼ ਵਜਾ ਗਏ, ਹਵਾ ਸੋਹਿਲਾ ਪੜ ਗਈ। ਤਾਰਿਆਂ ਨੇ ਜੋੜੇ ਹੱਥ, ਅੰਬਰ ਦੀ ਅੱਖ ਖੜ ਗਈ। ਸਤਲੁਜ ਦਾ ਪਾਣੀ ਖੌਲ ਗਿਆ, ਉਹਦੇ ਪੱਤਣ ਤਿੜ ਗਏ। ਜਲ ਤੱਕੇ ਤਿੰਨੇ ਸੂਰਮੇ ਹੋਣੀ ਨਾਲ ਭਿੜ ਗਏ। ਧਰਤੀ ਵਿੱਚ ਆਇਆ ਜ਼ਲਜ਼ਲਾ, ਉਹਦਾ ਤਪਿਆ ਸੀਨਾ। ਫਿਰ ਚਮਕਿਆ ਲਾਲ ਪੰਜਾਬ ਦਾ, ਬਣ ਗਿਆ ਨਗੀਨਾ। ਆਓ ਭਗਤ ਸਿੰਘ ਦੀਆਂ ਪੈੜਾਂ ਤੇ ਹੁਣ ਚੱਲੀਏ ਰਲ ਕੇ, ਆਓ ਮਿੱਟੀ ਪਾ ਕੇ ਸ਼ਹੀਦਾਂ ਦੀ ਮੱਥੇ ਤੇ ਮਲ ਕੇ, ਦੇਸ਼ ਦੀ ਕਿਸਮਤ ਘੜ ਲਈਏ ਉਹਦੀ ਸੋਚ ਅਪਣਾ ਕੇ, ਅਮੀਰ ਗਰੀਬ ਦੇ ਪਾੜੇ ਦਾ ਜੂੜਾ ਗਲੋਂ ਲਾਹ ਕੇ। ਉਹਦੀ ਸੋਚ ਦੇ ਦੀਵੇ ਲੋਟੂਆਂ ਨੇ ਆਣ ਬੁਝਾ ਤੇ, ਭੁੱਖਿਆਂ ਦੀਆਂ ਖੜਕਣ ਅੰਦਰਾਂ ਰੱਜੇ ਹੋਰ ਰਜਾ ਤੇ। ਸ਼ਹਿਦ ਜਿਹਾ ਪੰਜਾਬ ਸੀ ਪੀ ਗਈਆਂ ਜੋਕਾਂ, ਸ਼ਹਿਦ ਜਿਹਾ ਪੰਜਾਬ ਸੀ ਪੀ ਗਈਆਂ ਜੋਕਾਂ। ਮੋਟਿਆਂ ਨੇ ਭਰੀਆਂ ਗੋਗੜਾਂ, ਮਾੜਿਆਂ ਤੇ ਰੋਕਾਂ। ਸੋਨ ਚਿੜੀ ਦੇ ਸ਼ਬਦ ਵੀ ਖੌਰੇ ਕਿੱਥੇ ਖੋ ਗਏ, ਚੰਮ ਦੀਆਂ ਚਿੜੀਆਂ ਚੱਬਣ ਲਈ ਸਭ ਦੈਂਤ ਖੜੋ ਗਏ। ਸਾਨੂੰ ਚੇਤੇ ਨਹੀਂ ਸ਼ਹੀਦ ਮਨਾਉਂਦੇ ਬਹੁ ਰੰਗ ਰਲੀਆਂ, ਬਿਨ ਸੂਰਮਿਆਂ ਦੇ ਰੁੜ ਗਈਆਂ ਅੱਧ ਖਿੜੀਆਂ ਕਲੀਆਂ। ਕਿਤੇ ਯੋਧੇ ਨਜ਼ਰ ਨਾ ਆਵਦੇ, ਪੱਤ ਕੌਣ ਬਚਾਵੇ। ਰਲ ਗਈ ਆਬਰੂ ਹਿੰਦ ਦੀ, ਰੁਲ ਗਈ ਆਬਰੂ ਹਿੰਦ ਦੀ, ਸਿਰ ਝੁਕਦਾ ਜਾਵੇ। ਖੌਰੇ ਕਿਤੇ ਜੰਮ ਪਏ ਭਗਤ ਸਿੰਘ, ਸਖਰੇ ਕਿਤੇ ਜੰਮ ਪਏ ਭਗਤ ਸਿੰਘ, ਕਰੋ ਪੈਦਾ ਮਾਵਾਂ। ਮਿਲੇ ਗੁੜਤੀ ਵਤਨ ਪਿਆਰ ਦੀ, ਸਭ ਕਰੋ ਦੁਆਵਾਂ। ਹਰ ਕਲਮ ਹਰ ਕਲਮ ਫਿਕਰ ਨਾਲ ਰੋ ਰਹੀ, ਇਹਨੂੰ ਕੌਣ ਵਰਾਵੇ? ਕਾਗਜ਼ ਦੀ ਛਾਤੀ ਪਿੱਟ ਕੇ ਨਿਤ ਕੀਰਨੇ ਪਾਵੇ। ਮੈਂ ਆਪ ਕਲੇਜਾ ਆਪਣਾ ਹੱਥਾਂ ਨਾਲ ਥੰਮਿਆ, ਬੇਕਦਰਿਆਂ ਵਿੱਚ ਭਗਤ ਸਿੰਘ ਮੁੜ ਕੇ ਨਾ ਜੰਮਿਆ। ਬੇਕਦਰਿਆਂ ਵਿੱਚ ਭਗਤ ਸਿੰਘ ਮੁੜ ਕੇ ਨਾ ਜੰਮਿਆ। ਉਹ ਮੌਤ ਦੀ ਘੋੜੀ ਚੜ੍ਹ ਗਿਆ ਆਜ਼ਾਦੀ ਦਾ ਲਾੜਾ, ਹੁਣ ਵਾੜਾਂ ਖਾਂਦੀਆਂ ਖੇਤ ਨੂੰ ਪੈ ਗਿਆ ਉਜਾੜਾ। ਮਨਜੀਤ ਕਹੇ, ਓਏ ਦਰਦੀਓ, ਹੁਣ ਖੇਤ ਬਚਾ ਲਓ। ਮਨਜੀਤ ਕਹੇ, ਓਏ ਦਰਦੀਓ, ਹੁਣ ਖੇਤ ਬਚਾ ਲਓ। ਜੋ ਭਗਤ ਸਿੰਘ ਸੀ ਬੀਜ ਗਿਆ, ਉਹੀ ਬੀਜ ਉਗਾ ਲਓ। ਜੋ ਭਗਤ ਸਿੰਘ ਸੀ ਬੀਜ ਗਿਆ, ਉਹੀ ਭਗਤ ਉਹੀ ਉਹੀ ਬੀਜ ਉਗਾ ਲਓ। ਜੋ ਭਗਤ ਸਿੰਘ ਸੀ ਬੀਜ ਗਿਆ, ਉਹੀ ਬੀਜ ਉਗਾ ਲਓ, ਉਹੀ ਬੀਜ ਉਗਾ ਲਓ। ਧੰਨਵਾਦ।